ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi kramati totke ਦੇ ਉੱਪਰ। ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਰੁਮਾਲ ਦਾ ਇੱਕ ਬਹੁਤ ਹੀ ਸਿੰਪਲ ਅਤੇ ਸਰਲ ਜਿਹਾ ਉਪਾਅ ਸਾਂਝਾ ਕਰਨ ਵਾਲੇ ਹਾਂ ਜੀ। ਦੋਸਤੋ, ਰੁਮਾਲ ਤਾਂ ਹਰ ਇੱਕ ਘਰ ਦੇ ਵਿੱਚ ਜ਼ਰੂਰ ਹੁੰਦਾ ਹੈ ਤੇ ਤੁਸੀਂ ਜਾਣਦੇ ਹੋ ਕਿ ਕੀ ਇਹ ਰੁਮਾਲ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਨੂੰ ਦੂਰ ਕਰ ਸਕਦਾ ਹੈ। ਮੈਂ ਤੁਹਾਨੂੰ ਅੱਜ ਇਹ ਉਪਾਅ ਦੱਸਣ ਵਾਲੀ ਹਾਂ। ਇਹ ਉਪਾਅ ਕਰਕੇ ਤੁਸੀਂ ਵੀ ਦੇਖੋ। ਵੈਸੇ ਤਾਂ ਇਹ ਇੱਕ ਦਿਨ ਦਾ ਹੀ ਉਪਾਅ ਹੈ, ਇੱਕ ਦੋ ਦਿਨ ਅੰਦਰ ਤੁਹਾਨੂੰ ਰਿਜ਼ਲਟ ਜ਼ਰੂਰ ਹੀ ਮਿਲ ਜਾਵੇਗਾ। ਇੱਕ ਹਫ਼ਤੇ ਅੰਦਰ ਤਾਂ ਜ਼ਰੂਰ ਹੀ ਰਿਜ਼ਲਟ ਮਿਲੇਗਾ। ਪਰ ਇਹ ਉਪਾਅ ਕਰਨ ਵੇਲੇ ਜੇਕਰ ਤੁਸੀਂ ਆਪਣਾ ਵਿਸ਼ਵਾਸ ਰੱਖੋਗੇ ਕਿ ਆਪਣੇ ਕਰਮ ਚੰਗੇ ਰੱਖੋਗੇ, ਭਾਵ ਕਿ ਕਿਸੇ ਨਾਲ ਵੀ ਮਾੜਾ ਨਾ ਕਰੋ, ਕਿਸੇ ਦਾ ਹੱਕ ਨਾ ਮਾਰੋ, ਕਿਉਂਕਿ ਅਸੀਂ ਜੋ ਵੀ ਉਪਾਅ ਕਰਦੇ ਹਾਂ ਉਹ ਅਸੀਂ ਆਪਣੇ ਚੰਗੇ ਹੋਣ ਲਈ ਹੀ ਕਰਦੇ ਹਾਂ। ਅਸੀਂ ਆਪਣੇ ਚੰਗੇ ਕਰਮਾਂ ਕਰਕੇ ਹੀ ਕਰਦੇ ਹਾਂ, ਪਰ ਇਸ ਦੇ ਨਾਲ ਨਾਲ ਅਸੀਂ ਆਪਣੇ ਕਰਮ ਚੰਗੇ ਨਹੀਂ ਕਰ ਰਹੇ। ਕਿਸੇ ਦੀਆਂ ਚੁਗਲੀਆਂ ਨਾ ਕਰੋ, ਕਿਸੇ ਨੂੰ ਲਗਾਤਾਰ ਬੁਰਾ ਭਲਾ ਨਾ ਕਹੋ, ਜਾਂ ਅਸੀਂ ਕਿਸੇ ਨਾ ਕਿਸੇ ਨੂੰ ਵੱਧ ਘੱਟ ਬੋਲ ਕੇ ਉਸ ਦਾ ਦਿਲ ਦੁਖਾ ਰਹੇ ਹੁੰਦੇ ਹਾਂ, ਜਿਸ ਕਾਰਨ ਇਹ ਟੋਟਕਾ ਜਾਂ ਇਹ ਉਪਾਅ ਕੰਮ ਨਹੀਂ ਆਉਂਦਾ। ਉਪਾਅ ਜਿਹੜੇ ਹੁੰਦੇ ਹਨ, ਇਹ ਸਾਡਾ ਕਰਮਾਂ ਦਾ ਭਾਰ ਚੁੱਕਣ ਦਾ ਕੰਮ ਕਰਦੇ ਹਨ। ਜਿਵੇਂ ਕਿ ਅਸੀਂ ਪਰਮਾਤਮਾ ਦਾ ਨਾਮ ਲੈ ਰਹੇ ਹਾਂ ਤੇ ਫਿਰ ਵੀ ਸਾਡਾ ਮਾੜਾ ਹੀ ਹੋ ਰਿਹਾ ਹੈ, ਤੇ ਸਾਡਾ ਚੰਗਾ ਇਸ ਕਰਕੇ ਨਹੀਂ ਹੁੰਦਾ ਕਿਉਂਕਿ ਅਸੀਂ ਵਿਸ਼ਵਾਸ ਪਰਮਾਤਮਾ ਦੇ ਵਿੱਚ ਨਹੀਂ ਰੱਖਦੇ। ਜਦ ਵੀ ਅਸੀਂ ਉਪਾਅ ਕਰਨੇ ਹਨ ਤਾਂ ਵਿਸ਼ਵਾਸ ਰੱਖਣਾ ਬਹੁਤ ਹੀ ਜ਼ਰੂਰੀ ਹੋਵੇਗਾ। ਇਸ ਦੇ ਨਾਲ ਹੀ ਅਸੀਂ ਆਪਣੇ ਕਰਮ ਵੀ ਚੰਗੇ ਰੱਖਣੇ ਹਨ। ਦੋਸਤੋ, ਰੁਮਾਲ ਵਿੱਚ ਬਹੁਤ ਹੀ ਪੋਜ਼ਿਟਿਵ ਐਨਰਜੀ ਹੁੰਦੀ ਹੈ। ਮੈਂ ਤੁਹਾਨੂੰ ਉਪਾਅ ਦੱਸਾਂਗੀ, ਤੁਸੀਂ ਸੁਣ ਕੇ ਹੈਰਾਨ ਹੀ ਹੋ ਜਾਓਗੇ। ਰੁਮਾਲ ਦਾ ਉਪਾਅ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਕਦੇ ਵੀ ਆਪਣਾ ਯੂਜ਼ ਕੀਤਾ ਹੋਇਆ ਰੁਮਾਲ ਕਿਸੇ ਨੂੰ ਨਹੀਂ ਦੇਣਾ ਚਾਹੀਦਾ। ਕਿਸੇ ਵੀ ਵੇਲੇ ਕਦੇ ਵੀ ਕਿਸੇ ਨੂੰ ਅਚਾਨਕ ਰੁਮਾਲ ਦੀ ਜ਼ਰੂਰਤ ਪੈ ਜਾਵੇ ਤਾਂ ਤੁਸੀਂ ਆਪਣਾ ਰੁਮਾਲ ਨਾ ਦਿਓ। ਆਪਣਾ ਵਰਤਿਆ ਹੋਇਆ ਰੁਮਾਲ ਕਦੇ ਵੀ ਕਿਸੇ ਨੂੰ ਨਹੀਂ ਦੇਣਾ ਚਾਹੀਦਾ। ਜੇਕਰ ਮਹਿਮਾਨ ਵੀ ਘਰ ਵਿੱਚ ਆਇਆ ਹੁੰਦਾ ਹੈ ਤਾਂ ਅਸੀਂ ਉਸ ਨੂੰ ਕਹਿ ਦਿੰਦੇ ਹਾਂ ਕਿ ਤੁਸੀਂ ਸਾਡਾ ਰੁਮਾਲ ਯੂਜ਼ ਕਰ ਸਕਦੇ ਹੋ। ਕਦੇ ਵੀ ਆਪਣਾ ਰੁਮਾਲ ਕਿਸੇ ਨੂੰ ਯੂਜ਼ ਕਰਨ ਲਈ ਨਾ ਦਿਆ ਕਰੋ, ਕਿਉਂਕਿ ਸਾਡੇ ਰੁਮਾਲ 'ਚ ਸਾਡੀ ਪੋਜ਼ਿਟਿਵ ਐਨਰਜੀ ਹੁੰਦੀ ਹੈ। ਰੁਮਾਲ ਜਦੋਂ ਅਸੀਂ ਕਿਸੇ ਦੂਜੇ ਨੂੰ ਦਿੰਦੇ ਹਾਂ, ਉਹ ਪਤਾ ਨਹੀਂ ਕੀ ਸੋਚਦਾ ਹੋਵੇਗਾ, ਉਸ ਦੇ ਅੰਦਰ ਪੋਜ਼ਿਟਿਵ ਐਨਰਜੀ ਹੋਵੇਗੀ ਜਾਂ ਨੈਗੇਟਿਵ ਐਨਰਜੀ ਹੋਵੇਗੀ ਜੋ ਤੁਹਾਡੇ ਰੁਮਾਲ ਦੇ ਵਿੱਚ ਆ ਜਾਵੇਗੀ। ਇਸ ਕਰਕੇ ਰੁਮਾਲ ਕਦੇ ਵੀ ਕਿਸੇ ਨੂੰ ਭੁੱਲ ਕੇ ਵੀ ਨਾ ਦਿਆ ਕਰੋ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਉਪਾਅ ਦਾ ਕੋਈ ਵੀ ਵਾਰ ਨਹੀਂ ਹੁੰਦਾ। ਠੀਕ ਹੈ ਜੀ, ਵਾਰਾਂ ਤੋਂ ਅਸੀਂ ਫ੍ਰੀ ਹਾਂ। ਤੁਸੀਂ ਇਹ ਉਪਾਅ ਜਦ ਮਰਜ਼ੀ ਕਰ ਸਕਦੇ ਹੋ ਤੇ ਆਪਣੀਆਂ ਪਰੇਸ਼ਾਨੀਆਂ ਤੋਂ ਵੀ ਬਚ ਸਕਦੇ ਹੋ। ਕਿਸੇ ਵੀ ਦਿਨ ਇਹ ਉਪਾਅ ਕਰ ਲਓ।
ਜਦੋਂ ਵੀ ਤੁਹਾਨੂੰ ਚੰਗਾ ਲੱਗੇ ਤਾਂ ਜਿਸ ਦਿਨ ਵੀ ਸਹੀ ਲੱਗੇ, ਤੁਹਾਨੂੰ ਲੱਗਦਾ ਹੈ ਕਿ ਅੱਜ ਦਾ ਇਹ ਦਿਨ ਇਹ ਉਪਾਅ ਕਰਨ ਦੇ ਲਈ ਸਹੀ ਹੈ, ਤਾਂ ਤੁਸੀਂ ਉਸੇ ਦਿਨ ਹੀ ਇਸ ਉਪਾਅ ਨੂੰ ਕਰ ਲਵੋ। ਕਿਸੇ ਉਪਾਅ ਦੇ ਵਿੱਚ ਕੋਈ ਜ਼ਰੂਰਤ ਨਹੀਂ ਪਵੇਗੀ। ਇਸ ਉਪਾਅ ਦੇ ਅੰਦਰ ਚਾਹੀਦਾ ਹੈ ਜੀ ਬਸ ਚਿੱਟਾ ਰੁਮਾਲ ਹੋਣਾ ਚਾਹੀਦਾ ਹੈ। ਰੁਮਾਲ ਦਾ ਬੇਸ ਚਿੱਟਾ ਹੋਣਾ ਚਾਹੀਦਾ ਹੈ, ਉੱਪਰ ਭਾਵੇਂ ਲਾਈਨਾਂ ਪਿੰਕ ਹੋਣ ਜਾਂ ਬਲੂ ਹੋਣ, ਇਸ ਵਿੱਚ ਕੋਈ ਦਿੱਕਤ ਨਹੀਂ ਹੋਵੇਗੀ। ਜੇਕਰ ਤੁਸੀਂ ਨਵਾਂ ਰੁਮਾਲ ਨਹੀਂ ਲਿਆ ਸਕਦੇ ਤਾਂ ਪੁਰਾਣਾ ਵੀ ਵਰਤ ਸਕਦੇ ਹੋ, ਪਰ ਉਸ ਰੁਮਾਲ ਨੂੰ ਧੋ ਕੇ ਧੁੱਪ ਵਿੱਚ ਸੁਕਾ ਲਓ। ਠੀਕ ਹੈ ਜੀ। ਦੂਸਰੇ ਨੰਬਰ ਤੇ ਜਿਹੜੀ ਚੀਜ਼ ਅਸੀਂ ਵਰਤਣੀ ਹੈ ਉਹ ਹੈ ਜੀ ਪਰਫਿਊਮ। ਅੱਜ ਕੱਲ੍ਹ ਅਸੀਂ ਫਰੈਸ਼ਨੈਸ ਲਈ ਪਰਫਿਊਮ ਦੀ ਵਰਤੋਂ ਕਰਦੇ ਹਾਂ। ਪਰਫਿਊਮ ਤਾਂ ਸਾਰਿਆਂ ਦੇ ਘਰਾਂ ਦੇ ਵਿੱਚ ਹੁੰਦਾ ਹੀ ਹੈ, ਜਿਸ ਨੂੰ ਅਸੀਂ ਸੈਂਟ ਵੀ ਕਹਿ ਦਿੰਨੇ ਹਾਂ, ਜਿਸ ਨੂੰ ਅਸੀਂ ਆਪਣੇ ਕੱਪੜਿਆਂ ਦੇ ਉੱਪਰ ਖੁਸ਼ਬੂ ਦੇ ਵਾਸਤੇ ਪਾਉਂਦੇ ਹਾਂ। ਦੋਸਤੋ, ਇਸ ਉਪਾਅ ਨੂੰ ਕਰਨ ਨਾਲ ਤੁਸੀਂ ਤਿੰਨ ਇੱਛਾਵਾਂ ਪੂਰੀਆਂ ਕਰ ਸਕਦੇ ਹੋ। ਇਸ ਉਪਾਅ ਨੂੰ ਕਰਕੇ ਤੁਸੀਂ ਤਿੰਨ ਹੀ ਇੱਛਾਵਾਂ ਪੂਰੀਆਂ ਕਰ ਲਵੋਗੇ, ਪਰ ਸਿਰਫ ਤਿੰਨ ਹੀ, ਜਿਹੜੀਆਂ ਮਰਜ਼ੀ ਤੁਸੀਂ ਤਿੰਨ ਇੱਛਾਵਾਂ ਪੂਰੀਆਂ ਕਰ ਲਓ, ਤੁਹਾਨੂੰ ਪਰਮਾਤਮਾ ਤੋਂ ਵਰਦਾਨ ਹੀ ਮਿਲ ਜਾਵੇਗਾ। ਹੁਣ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਆਪਣੀਆਂ ਕਿਹੜੀਆਂ ਤਿੰਨ ਵਿਸ਼ ਪੂਰੀਆਂ ਕਰਨੀਆਂ ਚਾਹੁੰਦੇ ਹੋ। ਹੁਣ ਕਰਨਾ ਕੀ ਹੈ ਜੀ, ਸਭ ਤੋਂ ਪਹਿਲਾਂ ਇੱਕ ਰੁਮਾਲ ਤੇ ਪਰਫਿਊਮ ਦੀ ਬੋਤਲ ਲੈ ਲਓ। ਰੁਮਾਲ ਦੇ ਚਾਰ ਕੋਨੇ ਹੁੰਦੇ ਹਨ। ਹੁਣ ਸਭ ਤੋਂ ਪਹਿਲਾਂ ਰੁਮਾਲ ਦੇ ਇੱਕ ਕੋਨੇ ਤੇ ਪਰਫਿਊਮ ਲਗਾਓ। ਪਰਫਿਊਮ ਜਿਸ ਕੋਨੇ ਤੇ ਤੁਸੀਂ ਪਾਇਆ ਹੈ ਉਸ ਨੂੰ ਗੰਢ ਦੇ ਦਿਓ। ਪਹਿਲੀ ਗੰਢ ਬੰਨਣ ਵੇਲੇ ਤੁਸੀਂ ਆਪਣੀ ਪਹਿਲੀ ਵਿਸ਼ ਹੱਥ ਜੋੜ ਕੇ ਅੱਖਾਂ ਬੰਦ ਕਰਕੇ ਮੰਗ ਲੈਣੀ ਹੈ ਜੀ। ਇਸੇ ਤਰ੍ਹਾਂ ਦੂਜਾ ਕੋਨਾ ਲੈਣਾ ਹੈ ਤੇ ਉਸ ਉੱਪਰ ਪਰਫਿਊਮ ਪਾਉਣਾ ਹੈ। ਫਿਰ ਅੱਖਾਂ ਬੰਦ ਕਰਕੇ ਦੂਜੀ ਵਿਸ਼ ਮੰਗ ਲੈਣੀ ਹੈ ਤੇ ਉਸ ਨੂੰ ਵੀ ਗੰਢ ਦੇ ਦੇਣੀ ਹੈ। ਫਿਰ ਤੀਸਰਾ ਕੋਨਾ ਫੜ ਕੇ ਵੀ ਠੀਕ ਉਸੇ ਤਰ੍ਹਾਂ ਹੀ ਕਰਨਾ ਹੈ, ਜਿਸ ਤਰ੍ਹਾਂ ਬਾਕੀ ਦੋ ਕੋਨਿਆਂ ਦੀਆਂ ਗੰਢਾਂ ਦਿੱਤੀਆਂ ਸਨ ਤੇ ਵਿਸ਼ ਮੰਗੀ ਸੀ। ਚੌਥੇ ਕੋਨੇ ਤੇ ਨਾ ਹੀ ਗੰਢ ਦੇਣੀ ਹੈ ਤੇ ਨਾ ਹੀ ਪਰਫਿਊਮ ਲਗਾਉਣਾ ਹੈ, ਕਿਉਂਕਿ ਤਿੰਨ ਹੀ ਇੱਛਾਵਾਂ ਪੂਰੀਆਂ ਹੋ ਸਕਦੀਆਂ ਹਨ। ਇਹ ਸਾਡਾ ਹੁਣ ਤਿੰਨ ਗੰਢਾਂ ਵਾਲਾ ਰੁਮਾਲ ਬਣ ਗਿਆ। ਇਸ ਨੂੰ ਤੁਸੀਂ ਆਪਣੀ ਮੁੱਠੀ ਵਿੱਚ ਫੜ ਲੈਣਾ ਹੈ, ਇਕੱਠਾ ਕਰਨਾ ਹੈ, ਗੋਲ ਕਰਨਾ ਹੈ, ਇਹ ਤੁਹਾਡੀ ਮਰਜ਼ੀ ਹੈ। ਇਹ ਰੁਮਾਲ ਜੋ ਗੰਢਾਂ ਵਾਲਾ ਹੈ, ਇੱਛਾਵਾਂ ਵਾਲਾ ਹੈ, ਇਸ ਨੂੰ ਤੁਸੀਂ ਆਪਣੇ ਸਿਰਹਾਣੇ ਜਾਂ ਜਿੱਥੇ ਤੁਸੀਂ ਸੌਂਦੇ ਹੋ ਉੱਥੇ ਥੱਲੇ ਰੱਖ ਦਿਓ ਜਾਂ ਆਪਣੀ ਅਲਮਾਰੀ 'ਚ ਵੀ ਰੱਖ ਸਕਦੇ ਹੋ। ਤੇ ਰੱਖਣ ਤੋਂ ਬਾਅਦ ਤੁਸੀਂ ਭੁੱਲ ਜਾਓ ਇਸ ਰੁਮਾਲ ਨੂੰ, ਤੁਸੀਂ ਕੁਝ ਨਹੀਂ ਕਰਨਾ। ਵੇਖਿਓ, ਤੁਹਾਡੀਆਂ ਇੱਛਾਵਾਂ ਹਫ਼ਤੇ ਦੇ ਅੰਦਰ ਅੰਦਰ ਪੂਰੀਆਂ ਹੋ ਜਾਣਗੀਆਂ। ਕਈ ਵਾਰ ਇਦਾਂ ਹੁੰਦਾ ਹੈ ਕਿ ਜਿਨ੍ਹਾਂ ਇੱਛਾਵਾਂ ਨੂੰ ਤੁਸੀਂ ਮੰਗਿਆ ਸੀ ਉਸ ਵਿੱਚੋਂ ਇੱਕ ਇੱਛਾ ਤਾਂ ਪੂਰੇ ਹਫ਼ਤੇ ਵਿੱਚ ਹੀ ਪੂਰੀ ਹੋ ਗਈ ਹੈ। ਫਿਰ ਆਪਾਂ ਕੀ ਕਰਨਾ ਹੈ ਕਿ ਜਿੱਥੇ ਅਸੀਂ ਰੁਮਾਲ ਰੱਖਿਆ ਸੀ ਉਸ ਰੁਮਾਲ ਨੂੰ ਬਾਹਰ ਕੱਢ ਲੈਣਾ ਹੈ ਤੇ ਇੱਕ ਗੰਢ ਰੁਮਾਲ ਦੀ ਖੋਲ ਦੇਣੀ ਹੈ।
ਇਹ ਨਹੀਂ ਵਹਿਮ ਕਰਨਾ ਕਿ ਇਹ ਜੋ ਗੰਢ ਬੰਨੀ ਸੀ, ਇਸ ਵੇਲੇ ਮੈਂ ਕਿਹੜੀ ਵਿਸ਼ ਮੰਗੀ ਸੀ, ਉਸ ਦੇ ਵਿੱਚ ਕੋਈ ਵਹਿਮ ਨਹੀਂ ਕਰਨਾ। ਕਹਿਣ ਤੋਂ ਭਾਵ ਹੈ ਕਿ ਸਾਡੀ ਇੱਕ ਵਿਸ਼ ਪੂਰੀ ਹੋ ਗਈ ਹੈ। ਹੁਣ ਕੀ ਕਰਨਾ ਹੈ? ਅਸੀਂ ਰੁਮਾਲ ਨੂੰ ਹਿਲਾ ਦਿੱਤਾ, ਅਸੀਂ ਰੁਮਾਲ ਦੀ ਗੰਢ ਖੋਲ ਦਿੱਤੀ ਹੈ, ਇਸ ਵਿੱਚ ਕੋਈ ਵਹਿਮ ਭਰਮ ਨਹੀਂ ਹੈ। ਦੁਬਾਰਾ ਰੁਮਾਲ ਦੀਆਂ ਗੰਢਾਂ ਤੇ ਪਰਫਿਊਮ ਪਾ ਕੇ ਵਿਸ਼ ਮੰਗਣੀਆਂ ਹਨ। ਹੁਣ ਤੁਹਾਡੀਆਂ ਜੋ ਇੱਛਾਵਾਂ ਹਨ ਉਸ ਨੂੰ ਪੂਰੀਆਂ ਹੋਣ ਤੇ ਘੱਟੋ ਘੱਟ 21 ਦਿਨ ਲੱਗਣਗੇ। ਇਸ ਤਰ੍ਹਾਂ ਵੀ ਹੁੰਦਾ ਹੈ ਕਿ ਇੱਕ ਇੱਛਾ ਹਫ਼ਤੇ 10 ਦਿਨ ਵਿੱਚ ਪੂਰੀ ਹੋ ਗਈ, ਹੁਣ ਬਾਕੀ ਜੋ ਦੋ ਇੱਛਾਵਾਂ ਹਨ ਉਹ 21 ਦਿਨਾਂ ਵਿੱਚ ਪੂਰੀਆਂ ਹੋ ਜਾਣਗੀਆਂ। ਫਿਰ ਉਸ ਰੁਮਾਲ ਨੂੰ ਉਸੇ ਹੀ ਜਗ੍ਹਾ ਤੇ ਰੱਖ ਦੇਣਾ ਹੈ ਜੀ। ਰੁਮਾਲ ਤੇ ਪਰਫਿਊਮ ਦਾ ਉਪਾਅ ਤੁਹਾਨੂੰ ਬਹੁਤ ਹੀ ਤਰੱਕੀ ਦੇ ਰਾਹ ਤੇ ਲੈ ਕੇ ਜਾਵੇਗਾ। ਕੋਈ ਵੀ ਪਰੇਸ਼ਾਨੀ ਹੈ ਉਸ ਦਾ ਹੱਲ ਹੋ ਜਾਵੇਗਾ। ਜੋ ਇੱਛਾਵਾਂ ਤੁਸੀਂ ਮੰਗੀਆਂ ਸਨ ਉਹ ਪੂਰੀਆਂ ਹੋ ਜਾਣਗੀਆਂ। ਦੋਸਤੋ, ਜੇਕਰ ਤੁਹਾਨੂੰ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਜੀ ਲਿਖ ਕੇ ਮਾਂ ਲਕਸ਼ਮੀ ਜੀ ਦੀ ਕਿਰਪਾ ਪ੍ਰਾਪਤ ਕਰੋ ਜੀ। ਧੰਨਵਾਦ।